ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਇਤਿਹਾਸਕ Bijli ghar, ਜਿਹੜਾ ਕਿ ਸਾਡੇ ਦੇਸ਼ ਦੀ ਵੰਡ ਤੋਂ ਪਹਿਲਾਂ ਦਾ ਬਣਿਆ ਹੋਇਆ।
ਅੱਜ ਉਹ Bijli ghar ਤੁਹਾਨੂੰ ਦਿਖਾਉਣਾ ਜਿੱਥੋਂ ਸ਼੍ਰੀ Harmander Sahib 1930 ਦੇ ਵਿੱਚ ਜਦੋਂ ਪਹਿਲੀ ਵਾਰੀ ਬਿਜਲੀ ਗਈ ਆ, ਤਾਂ ਇਹ Bijli ghar ਉਦੋਂ ਦਾ ਬਣਿਆ ਹੋਇਆ ਅੰਗਰੇਜ਼ਾਂ ਵੇਲੇ ਦਾ। ਇੱਥੋਂ ਹੀ ਸ਼੍ਰੀ Harmander Sahib ਬਿਜਲੀ ਜਾਂਦੀ ਰਹੀ ਆ। ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਤੇ ਨਾਲ ਦੀ ਨਾਲ ਸਾਰਾ Bijli ghar ਦਿਖਾਵਾਂਗੇ। ਇਧਰੋਂ ਪਾਣੀ ਆਉਂਦਾ ਸੀ, ਪਾਣੀ ਦੇ ਨਾਲ ਇਹ ਪੱਖੇ ਆਪਾਂ ਜੋ ਦੇਖ ਰਹੇ ਹਾਂ ਹੇਠਾਂ ਵੱਡੇ ਲੱਗੇ ਹੋਏ ਆ, ਇਹ ਗਿੜਦੇ ਸੀ ਤੇ ਅੰਦਰ ਜਨਰੇਟਰ ਲੱਗੇ ਹੋਏ ਆ ਬਹੁਤ ਵੱਡੇ, ਉਹ ਵੀ ਤੁਹਾਨੂੰ ਦਿਖਾਉਣੇ ਅੰਦਰ ਜਾ ਕੇ, ਤੇ ਜਿਹਦੇ ਨਾਲ ਬਿਜਲੀ ਪੈਦਾ ਹੁੰਦੀ ਸੀ ਜੋ ਇਹ ਸ਼ਹਿਰ ਨੂੰ ਦਿੱਤੀ ਜਾਂਦੀ ਸੀ ਤੇ ਸ਼੍ਰੀ Harmander Sahib ਜਾਂਦੀ ਸੀਗੀ।
ਵੀਰ ਜੀ, ਮੈਂ ਪਹਿਲੀ ਵਾਰ ਦੇਖਿਆ ਵੀ ਏਡੇ ਏਡੇ ਜਨਰੇਟਰ ਹੋਣ।
ਆਜੋ ਅੰਦਰ ਤੁਹਾਨੂੰ ਦਿਖਾਉਨੇ ਆ ਉਹ ਜਨਰੇਟਰ ਜਿਹੜੇ ਉਦੋਂ ਇੱਥੇ ਲਾਏ ਗਏ ਸੀ। ਬਹੁਤ ਵੱਡੇ ਤਿੰਨ ਜਨਰੇਟਰ ਇੱਥੇ ਲੱਗੇ ਹੋਏ ਆ ਉਸ ਸਮੇਂ ਦੇ, ਪਰ ਇਹਦਾ ਤਾਂਬਾ ਜੋ ਕੁਝ ਸਮਾਂ ਪਹਿਲਾਂ ਇਹਦੀ ਨਿਗਰਾਨੀ ਘੱਟ ਹੋਣ ਕਰਕੇ ਇੱਥੋਂ ਚੋਰਾਂ ਵੱਲੋਂ ਗਾਇਬ ਕਰ ਦਿੱਤਾ ਗਿਆ ਤੇ ਹੋਰ ਵੀ ਕਈ ਪਾਰਟ ਜਿਹੜੇ ਇਹਦੇ ਆ ਲਾਹ ਕੇ ਲਿਜਾਏ ਗਏ ਆ, ਤੇ ਪਰ ਹੁਣ ਸਮਾਰਟ ਸਿਟੀ ਮਿਸ਼ਨ ਦੇ ਤਹਿਤ ਇਹਦੀ ਸੰਭਾਲ ਰੱਖੀ ਜਾ ਰਹੀ ਆ। ਇਹ ਵੇਖੋ ਕਿੰਨਾ ਹੈਵੀ ਜਨਰੇਟਰ ਬਣਿਆ ਹੋਇਆ। ਇਹ ਸਵਿਟਜ਼ਰਲੈਂਡ ਤੇ ਇੰਗਲੈਂਡ ਤੋਂ ਸਾਰੀ ਮਸ਼ੀਨਰੀ ਦੇ ਜਨਰੇਟਰ ਲਿਆ ਕੇ ਲਾਏ ਗਏ ਸੀ। ਆਹ ਦੇਖੋ, ਇੱਥੋਂ ਵੀ ਇਹਦੇ ਪਾਰਟ ਜਿਹੜੇ ਆ ਉਹ ਤੋੜ ਤੋੜ ਕੇ ਲਾਹ ਦਿੱਤੇ ਗਏ ਆ। ਕਿੰਨਾ ਹੈਵੀ ਜਨਰੇਟਰ ਇਹ ਬਣਿਆ ਹੋਇਆ। ਇਹਦੀ ਜਿਹੜੀ ਛੱਤ ਸੀ ਉਹ ਵੀ ਪਹਿਲਾਂ ਤਕਰੀਬਨ ਹੀ ਡਿੱਗ ਚੁੱਕੀ ਸੀਗੀ, ਇਹ ਵੀ ਬਾਅਦ ਚ ਰਿਪੇਅਰ ਕੀਤੀ ਗਈ ਆ। ਜਿਹੜੀਆਂ ਫੱਟੀਆਂ ਉੱਤੇ ਪਾਈਆਂ, ਬਹੁਤ ਸੋਹਣੀ ਛੱਤ ਬਣੀ ਹੋਈ ਆ, ਉਸੇ ਡਿਜ਼ਾਈਨ ਦੇ ਵਿੱਚ ਹੀ ਦੁਬਾਰਾ ਤਿਆਰ ਕਰ ਦਿੱਤੀ ਗਈ ਆ।
ਆ ਸਮੇਂ ਦੇ ਹਿਸਾਬ ਨਾਲ ਜਿਹੜਾ ਤਬਦੀਲੀਆਂ ਹੁੰਦੀਆਂ ਗਈਆਂ। ਆ ਜਿਹੜਾ ਪਾਣੀ ਦਾ ਰਸਤਾ ਸੀਗਾ,
ਪਰ ਹੁਣ ਇਹ ਰਸਤਾ ਬੰਦ ਕਰਕੇ ਇੱਥੇ ਸਾਹਮਣੇ ਉਹ ਝੌਂਪੜੀ ਜਿਹੀ ਬਣਾਤੀ ਤੇ ਇਹਦੇ ਥੱਲੇ ਬੈਠਣ ਵਾਸਤੇ ਜਗ੍ਹਾ ਬਣਾਈ ਗਈ ਹੈ ਕੁਰਸੀਆਂ ਲਾ ਕੇ। ਇਹ ਸਾਰੀ ਮਸ਼ੀਨਰੀ ਸਵਿਟਜ਼ਰਲੈਂਡ ਤੇ ਇੰਗਲੈਂਡ ਤੋਂ ਆਈ ਹੋਈ ਆ। ਅੰਗਰੇਜ਼ਾਂ ਨੇ ਉੱਥੋਂ ਲਿਆ ਕੇ ਇੱਥੇ ਫਿੱਟ ਕੀਤੀ ਸੀ। ਬਹੁਤ ਵੱਡੇ ਵੱਡੇ ਪੱਖੇ ਆ ਜਿਹੜੇ ਪਾਣੀ ਨਾਲ ਗਿੜਦੇ ਸੀ ਤੇ ਅੰਦਰ ਜਨਰੇਟਰ ਲੱਗੇ ਹੋਏ ਆ, ਬਿਜਲੀ ਪੈਦਾ ਕਰਦੇ ਸੀ। ਹੁਣ ਤਾਂ ਲੋਹਾ ਗਲੀ ਜਾ ਰਿਹਾ ਕਿਉਂਕਿ ਪੁਰਾਣਾ ਹੋਣ ਕਰਕੇ ਜੰਗ ਪੈ ਗਿਆ ਤੇ ਸਾਰਾ ਹੀ ਗਲਿਆ ਪਿਆ। ਇਹਦੇ ਵਿੱਚ ਵੀ ਬਹੁਤ ਡੂੰਘਾ ਦਿਸਦਾ ਹੇਠਾਂ, ਕਾਫੀ ਕੁਝ ਹੇਠਾਂ ਸਿੱਟਿਆ ਪਿਆ ਵਾ। ਪਾਣੀ ਇੱਕਦਮ ਥੱਲੇ ਡਿੱਗਦਾ ਹੋਊਗਾ ਇਹਦੇ ਚੋਂ। ਪੱਖੇ ਵੀ ਦੇਖੋ ਕਿੱਡੇ ਕਿੱਡੇ ਵੱਡੇ ਆ। ਹੁਣ ਸਾਰੇ ਜੰਗਾਲ ਦੇ ਖਾਦੇ ਪਏ ਆ। ਆਹ ਪੌੜੀਆਂ ਬਣਾਈਆਂ ਗਈਆਂ ਸੀ ਇੱਥੇ ਲੋਹੇ ਦੇ ਸਰੀਏ ਲਾ ਕੇ, ਤੇ ਇਹ ਵੇਖੋ ਵੀ ਜਿੱਥੋਂ ਕੁ ਤੱਕ ਹੱਥ ਨਹੀਂ ਪਹੁੰਚਿਆ ਉਹ ਬਚ ਗਈਆਂ ਦੋ, ਉੱਤੋਂ ਵੀ ਵੱਢ ਲਈਆਂ ਚੋਰਾਂ ਨੇ ਤੇ ਹੇਠੋਂ ਸਾਰੀਆਂ ਹੀ ਵੱਢ ਕੇ ਲੈ ਗਏ ਆ। ਆਹ ਦੋ ਹੀ ਬਚੀਆਂ ਵਿਚਾਲੇ, ਤਾਂ ਉਹ ਬਹਿ ਕੇ ਵੱਢ ਲਈਆਂ ਹੋਣਗੀਆਂ ਤੇ ਹੇਠੋਂ ਖੜ ਕੇ ਵੱਢ ਲਈਆਂ ਬਾਕੀ, ਤੇ ਦੋ ਵਿਚਾਲੇ ਜਿੱਥੋਂ ਤੱਕ ਨਹੀਂ ਹੱਥ ਪਹੁੰਚਿਆ ਜਾਂ ਨਹੀਂ ਵੱਢੀਆਂ ਗਈਆਂ ਉਹ ਬਚ ਗਈਆਂ। 1930 ਚ ਅੰਗਰੇਜ਼ਾਂ ਨੇ ਅੱਪਰ ਬਾਰੀ ਦੁਆਬ ਨਹਿਰ ਤੇ ਇਸ ਹਾਈਡਰੋ ਇਲੈਕਟ੍ਰਿਕ ਪਲਾਂਟ ਦੀ ਉਸਾਰੀ ਕਰਾਈ ਸੀ, ਜਿੱਥੋਂ ਸ੍ਰੀ Durbar Sahib ਨੂੰ ਤੇ Amritsar ਸ਼ਹਿਰ ਨੂੰ ਬਿਜਲੀ ਦੀ ਸਪਲਾਈ ਦਿੱਤੀ ਗਈ ਸੀ। ਇਹ Bijli ghar ਜੋ Amritsar ਤੋਂ ਜਲੰਧਰ ਨੂੰ ਰੋਡ ਜਾਂਦਾ, ਉੱਥੇ Taran wala pull ਵੱਜਦਾ, ਉੱਥੇ ਸੱਜੇ ਹੱਥ ਬਣਿਆ ਹੋਇਆ ਨਹਿਰ ਦੇ ਉੱਤੇ। ਇਹਦੀ ਬਾਹਰੀ ਦਿੱਖ ਵੀ ਬਹੁਤ ਸੋਹਣੀ ਆ ਕਿਉਂਕਿ ਬਣਿਆ ਪੁਰਾਣਾ ਹੋਇਆ ਤੇ ਪਲਾਸਟਰ ਨਹੀਂ ਹੋਇਆ ਤੇ ਬਹੁਤ ਹੀ ਸੋਹਣਾ ਲੱਗਦਾ ਲਾਲ ਰੰਗ ਦੀ ਬਿਲਡਿੰਗ।
ਤੇ ਬਾਕੀ ਹੁਣ ਇਹਨੂੰ ਪਾਰਕ ਦੀ ਦਿੱਖ ਦੇ ਦਿੱਤੀ ਗਈ ਆ। ਲੋਕ ਇੱਥੇ ਆਉਂਦੇ ਆ, ਸੈਰ ਕਰਦੇ ਆ ਤੇ ਬੈਠਦੇ ਆ।
ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹਦੀ ਲੁੱਕ ਨੂੰ ਬਹੁਤ ਸੋਹਣਾ ਬਣਾਤਾ। ਇੱਥੇ ਪਾਰਕਾਂ ਬਣੀਆਂ ਹੋਈਆਂ। ਪਹਿਲਾਂ ਤਾਂ ਇੱਥੇ ਬਹੁਤ ਜ਼ਿਆਦਾ ਆਲਾ ਦੁਆਲਾ ਜਿਹੜਾ ਖਰਾਬ ਸੀ, ਕਿਉਂਕਿ ਸਾਫ਼ ਸਫਾਈ ਬਿਲਕੁਲ ਹੀ ਹੈ ਨਹੀਂ ਸੀ, ਪਰ ਹੁਣ ਬਹੁਤ ਸੋਹਣਾ ਸਾਰਾ ਹੀ ਬਣ ਚੁੱਕਿਆ।
ਨਾਲੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਥੋੜ੍ਹੀਆਂ ਤਬਦੀਲੀਆਂ ਕੀਤੀਆਂ ਜਾ ਰਹੀਆਂ। ਦਿਨ ਬ ਦਿਨ ਇੱਥੇ ਲੋਕ ਸੈਰ ਕਰਨ ਆਉਂਦੇ ਆ ਤੇ ਨਾਲੋਂ ਨਾਲ ਝੂਲੇ ਲਾ ਦਿੱਤੇ ਗਏ ਆ। ਝੂਲੇ ਲਾਏ ਆ ਤਾਂ ਕਿ ਬੱਚੇ ਆਰਾਮ ਨਾਲ ਆ ਕੇ ਇੱਥੇ ਇੰਜੋਏ ਕਰ ਸਕਣ। ਹੁਣ ਤੁਸੀਂ ਦੇਖ ਸਕਦੇ ਹੋ ਕੁਝ ਲੋਕ ਇੱਥੇ ਆਰਾਮ ਨਾਲ ਬੈਠੇ ਹੋਏ ਤੇ ਆਪਦਾ ਝੂਲਿਆਂ ਦਾ ਆਨੰਦ ਲੈ ਰਹੇ ਆ। ਬਹੁਤ ਵਧੀਆ ਐਨਵਾਇਰਮੈਂਟ ਹੈ ਇੱਥੇ, ਸਕੂਨ ਹੈ। ਆਹ ਨਾਲੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਛੋਟੇ ਛੋਟੇ ਬੱਚੇ ਆ ਜਿਹੜੇ ਆਪਦਾ ਫੁੱਲ ਇੰਜੋਏ ਕਰ ਰਹੇ ਆ। ਮੇਰੇ ਸੱਜੇ ਪਾਸੇ, ਮੇਰੇ ਖੱਬੇ ਪਾਸੇ ਤੇ ਆ ਪਿਛਲੇ ਪਾਸੇ ਸਾਡੇ ਛੋਟੇ ਬੱਚੇ ਨੇ ਜਿਹੜੇ ਪੂਰਾ ਇੱਥੇ ਇੰਜੋਏ ਕਰ ਰਹੇ ਆ। ਤੁਸੀਂ ਵੀ ਇੱਥੇ ਆਓ, ਨਾਲੇ ਜਾਣਕਾਰੀ ਲਓ ਇਹ ਕਦੋਂ ਦਾ Bijli ghar ਬਣਿਆ ਹੋਇਆ ਤੇ ਬਾਕੀ ਤੁਹਾਨੂੰ ਅਸੀਂ ਇਸ Bijli ghar ਬਾਰੇ ਦੱਸ ਹੀ ਦਿੱਤਾ। ਧੰਨਵਾਦ।